waheguru ਜੀ ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗਣੀ ਵਿੱਚ ਮਹੱਲਾ ਪੰਜਵਾਂ ਕਹੀਏ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਘਰ ਛੇਵੇਂ ਸੁਰਤਾਲ ਵਿੱਚ ਜਗਿਆਸੂ ਜਨਾਂ ਨੂੰ ਉਪਦੇਸ਼ ਦਿੰਦਿਆਂ ਪਹਿਲਾਂ ਮੰਗਲ ਕਰਦਿਆਂ ਸਤਿਗੁਰੂ ਸ਼ਬਦ ਉਚਾਰਨ ਕਰਦੇ ਆ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੁਨਹੁ ਸੰਤ ਪਿਆਰੇ ਬਿਨਉ ਹਮਾਰੇ ਜੀਉ, ਹਰ ਬਿਨ ਮੁਕਤ ਨ ਕਾਹੂ ਜੀਉ। ਰਹਾਉ। ਹੇ ਪਿਆਰੇ ਸੰਤ ਸ਼ਾਂਤ ਆਤਮਾ ਵਾਲੇ ਜਨੋ, ਸਾਡੇ ਬਿਨੋ ਬੇਨਤੀ ਦੇ ਬਚਨ ਚਿੱਤ ਲਾ ਕੇ ਸੁਣਨਾ ਕਰੋ ਜੀ। ਹੇ ਪਿਆਰੇ ਸੰਤ ਜਨੋ, ਜੀਉ ਤੋਂ ਭਾਵ ਜੀ ਇਹ ਨਿਸ਼ਚਾ ਕਰ ਲਵੋ ਕਿ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਕਿਸੇ ਦੀ ਵੀ ਮੁਕਤੀ ਨਹੀਂ ਹੁੰਦੀ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਮਨ ਨਿਰਮਲ ਕਰਮ ਕਰ ਤਾਰਨ ਤਰਨ ਹਰ, ਅਵਰ ਜੰਜਾਲ ਤੇਰੈ ਕਾਹੂ ਨ ਕਾਮ ਜੀਉ। ਮਨ ਨੂੰ ਮਲ ਵਿਖੇਪ ਅਵਰਨ ਆਦਿਕਾਂ ਦੀ ਨਿਰਮਲ ਮਲ ਮੈਲ ਤੋਂ ਨਿਰਰਹਿਤ ਭਾਵ ਉਜਲ ਕਰਕੇ ਪਰਉਪਕਾਰ ਵਾਲੇ ਨਿਸ਼ਕਾਮ ਕਰਮਾਂ ਨੂੰ ਕਰੋ, ਕਿਉਂਕਿ ਸੰਸਾਰ ਸਮੁੰਦਰ ਤੋਂ ਤਾਰਨ ਪਾਰ ਲੰਘਾਉਣ ਵਾਸਤੇ ਹਰ ਕਹੀਏ ਪਰਮੇਸ਼ਰ ਦਾ ਨਾਮ ਹੀ ਤਰਨ ਜਹਾਜ਼ ਦੀ ਨਿਆਈ ਹੈ। ਬਾਕੀ ਹੋਰ ਸੰਸਾਰ ਦੇ ਕਾਰੋ ਵਿਹਾਰਾਂ ਦੇ ਜੰਜਾਲ ਬੰਧਨ ਤੇਰੇ ਕਹੀਏ ਤੁਹਾਡੇ ਕਿਸੇ ਵੀ ਕੰਮ ਨਹੀਂ ਆਉਣੇ। ਜੀਉ ਤੋਂ ਭਾਵ ਜੀ ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹੋ ਉਪਦੇਸ਼ ਮੋਕੋ ਗੁਰ ਦੀਨਾ ਜੀਉ। ਹੇ ਪਿਆਰਿਓ, ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਾਰ ਬ੍ਰਹਮ ਵਿਆਪਕ ਪਰਮੇਸ਼ਰ ਦੀ ਸੇਵਾ ਟਹਿਲ ਹੀ ਜੀਵਨ ਮੁਕਤੀ ਦੇਣ ਵਾਲੀ ਹੈ। ਜੋ ਦੇਵਾ ਪ੍ਰਕਾਸ਼ ਰੂਪ ਪਰਮੇਸ਼ਰ ਸਾਰਿਆਂ ਜੀਵਾਂ ਨੂੰ ਆਪਣੀ ਚੇਤਨ ਸੱਤਾ ਪਾ ਕੇ ਜੀਵਨ ਜ਼ਿੰਦਗੀ ਦਾ ਦਾਨ ਦੇਣ ਵਾਲਾ ਹੈ, ਉਸ ਪਾਰ ਬ੍ਰਹਮ ਪਰਮੇਸ਼ਰ ਦੀ ਸੇਵਾ ਟਹਿਲ ਮੁਕਤੀ ਦੇ ਦੇਣ ਵਾਲੀ ਹੈ। ਇਹ ਉਪਦੇਸ਼ ਮੇਰੇ ਤਾਈਂ ਪੂਰੇ ਸਤਿਗੁਰਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਦਿੱਤਾ ਹੈ। ਜੀਉ ਭਾਵ ਜੀ। ਤਿਸ ਸਿਉ ਨ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ।
ਅੰਤ ਕੀ ਬਾਰ ਉਹ ਸੰਗ ਨ ਚਾਲੈ। ਹੇ ਪਿਆਰਿਓ, ਉਸ ਪਦਾਰਥ ਸਾਧਨ ਸਕਾਮ ਕਰਮ ਦੇ ਨਾਲ ਹੀਤ ਪ੍ਰੇਮ ਨਹੀਂ ਲਾਉਣਾ ਚਾਹੀਦਾ ਜਿਸ ਪਦਾਰਥ ਸਾਧਨ ਸਕਾਮ ਕਰਮ ਦਾ ਕੁਝ ਵੀ ਬੀਤ ਵਿੱਤ ਬਲ ਨਹੀਂ ਹੈ, ਕਿਉਂਕਿ ਅਖੀਰ ਦੀ ਬਾਰ ਵਕਤ ਉਹ ਪਦਾਰਥ ਸਾਧਨ ਸਕਾਮ ਕਰਮ ਸਹਾਇਤਾ ਕਰਨ ਲਈ ਪਰਲੋਕ ਵਿੱਚ ਸਾਥ ਨਹੀਂ ਚੱਲਣਗੇ, ਭਾਵ ਨਾਲ ਨਹੀਂ ਜਾਣਗੇ। ਮਨ ਤਨ ਤੂੰ ਆਰਾਧ ਹਰ ਕੇ ਪ੍ਰੀਤਮ ਸਾਧ, ਜਾ ਕੈ ਸੰਗ ਤੇਰੇ ਬੰਧਨ ਛੂਟੈ। ਹੇ ਭਾਈ, ਪਰਮੇਸ਼ਰ ਦੇ ਪ੍ਰੀਤਮ ਪਿਆਰੇ ਸਾਧ ਸੰਤ ਜਨਾਂ ਦੇ ਨਾਲ ਮਿਲ ਕੇ ਤੂੰ ਕਹੀਏ ਤੁਸੀਂ ਮਨ ਹਿਰਦੇ ਦੇ ਤਨ ਸਰੀਰ ਕਰਕੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕਰੋ। ਜਿਸ ਸੰਤ ਜਨਾਂ ਦੇ ਨਾਮ ਦੇ ਸੰਗ ਕਰਕੇ ਤੁਹਾਡੇ ਹੰਗਤਾ ਮਮਤਾ ਦੇ ਸਾਰੇ ਬੰਧਨ ਜੰਜਾਲ ਛੁੱਟ ਜਾਣਗੇ। ਗਹੁ ਪਾਰ ਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛ ਪਟਲ ਨ ਕੀਜੈ। ਉਸ ਪਾਰ ਬ੍ਰਹਮ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਹਿਰਦੈ ਚਿੱਤ ਵਿੱਚ ਸਰਨ ਓਟ ਗ੍ਰਹਿਣ ਕਰੋ। ਪਰਮੇਸ਼ਰ ਦੇ ਸਰੂਪ ਵੱਲੋਂ ਪਟਲ ਹੁੰਦਾ ਪਰਦਾ ਪਾਉਣ ਵਾਲੀ ਹੋਰ ਕੋਈ ਵੀ ਪਦਾਰਥਾਂ ਦੀ ਆਸ ਇੱਛਾ ਨਹੀਂ ਕਰੀਦੀ। waheguru ਦੀ ਪ੍ਰਾਪਤੀ ਤੋਂ ਬਗੈਰ ਹੋਰ ਕੁਝ ਪਦਾਰਥਾਂ ਦੀ ਇੱਛਾ ਨਹੀਂ ਕਰਨੀ ਚਾਹੀਦੀ, ਕਿਉਂਕਿ ਹੋਰ ਪਦਾਰਥਾਂ ਦੀ ਇੱਛਾ ਗਿਆਨ ਦਾ ਪਰਦਾ ਪਾਉਣ ਵਾਲੀ ਆ। ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਿਆਰਿਓ, ਸੋਈ ਉਹੀ ਪਰਮੇਸ਼ਰ ਦੀ ਭਗਤੀ ਕਰਨ ਵਾਲਾ ਭਗਤ ਹੈ, ਉਹੀ ਗਿਆਨੀ ਗਿਆਨਵਾਨ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਲਾ ਹੈ, ਉਹੀ ਸਰਗੁਣ ਸਰੂਪ ਵਿੱਚ ਲਿਵ ਲਾਉਣ ਵਾਲਾ ਧਿਆਨੀ ਹੈ। ਸੋਈ ਕਹੀਏ ਉਹੀ ਸੇਵਾ ਰੂਪੀ ਤਪਾ ਤਪੱਸਿਆ ਕਰਨ ਵਾਲਾ ਹੈ, ਜਿਸ ਦੇ ਉੱਤੇ waheguru ਆਪ ਦਇਆ ਦ੍ਰਿਸ਼ਟੀ ਕਰਦਾ ਹੈ। ਧਨਾਸਰੀ ਮਹੱਲਾ ਪੰਜਵਾ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਰੇ ਤੋਂ ਭਾਵ ਹੇ ਮੇਰੇ ਲਾਲ ਪਿਆਰੇ, ਦੁਨੀਆ ਦੇ ਲੋਕ ਭਲੋ ਚੰਗਿਆਂ ਤੋਂ ਭਲੋ ਚੰਗੇ ਪਦਾਰਥ ਪਰਮੇਸ਼ਰ ਤੋਂ ਮੰਗਦੇ ਹਨ, ਪਰੰਤੂ ਰੇ ਤੋਂ ਭਾਵ ਹੇ ਭਾਈ, ਜਿਹੜੇ ਗੁਰਾਂ ਦੇ ਪਾਸੋਂ ਹਰ ਪਰਮੇਸ਼ਰ ਦਾ ਨਾਮ ਰੂਪ ਪਦਾਰਥ ਮੰਗਣਾ ਜਾਚਣਾ ਹੈ, ਇਹੋ ਹੀ ਸਾਰਿਆਂ ਪਦਾਰਥਾਂ ਵਿੱਚੋਂ ਭਲੋ ਚੰਗਾ ਪਦਾਰਥ ਹੈ, ਜੋ ਇਸ ਲੋਕ ਵਿੱਚ ਵੀ ਭਲੋ ਚੰਗਾ ਹੈ, ਪਰਲੋਕ ਵਿੱਚ ਵੀ ਭਲੋ ਚੰਗਾ ਹੈ। ਉਹ ਨਾਮ ਰੂਪੀ ਭਲੋ ਚੰਗਾ ਪਦਾਰਥ ਹਰ ਪਰਮੇਸ਼ਰ ਦੇ ਪਾਸੋਂ ਮੰਗਣਾ ਕਰੋ। ਗੁਰਾਂ ਦੇ ਪਾਸੋਂ ਪਰਮੇਸ਼ਰ ਦਾ ਨਾਮ ਰੂਪੀ ਚੰਗਾ ਪਦਾਰਥ ਮੰਗਣਾ ਕਰੋ। ਰੇ ਤੋਂ ਭਾਵ ਹੇ ਮੇਰੇ ਪਿਆਰੇ, ਰੇ ਤੋਂ ਭਾਵ ਹੇ ਮੇਰੇ ਭਾਈ, ਮੇਰੇ ਲਾਲ ਪਿਆਰੇ ਪਰਮੇਸ਼ਰ ਦੇ ਪਾਸੋਂ ਸਾਰਿਆਂ ਦਾ ਭਲਾ ਮੰਗਣਾ ਕਰੋ। ਦੇਖੋ ਪਸਾਰ ਨੈਣ, ਸੁਨੋ ਸਾਧੂ ਕੇ ਬੈਨ, ਪ੍ਰਾਨ ਪਤ ਚਿਤ ਰਾਖ, ਸਗਲ ਹੈ ਮਰਨਾ ਰਹਾਉ। ਹੇ ਭਾਈ, ਮਨ ਬੁੱਧ ਰੂਪ ਨੇਤਰਾਂ ਨੂੰ ਵਿਚਾਰ ਦੁਆਰਾ ਪਸਾਰ ਖੋਲ ਕੇ ਵੇਖੋ। ਜੇ ਆਪ ਨੂੰ ਸਮਝ ਨਹੀਂ ਤਾਂ ਸਾਧੂ ਸ੍ਰੇਸ਼ਟ ਜਨਾਂ ਦੇ ਬੈਨ ਬਚਨ ਸਰਵਣ ਕਰੋ। ਅੰਤ ਨੂੰ ਸਾਰਿਆਂ ਨੇ ਹੀ ਮਰ ਜਾਣਾ। ਇਸ ਕਰਕੇ ਪ੍ਰਾਣਾਂ ਦੇ ਪਤੀ ਮਾਲਕ ਪਰਮੇਸ਼ਰ ਦੇ ਨਾਮ ਨੂੰ ਹਰ ਵਕਤ ਹੀ ਚਿੱਤ ਵਿੱਚ ਵਸਾ ਕੇ ਰੱਖਣਾ ਕਰੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ। ਹੇ ਭਾਈ, ਸਰੀਰ ਉੱਤੇ ਸੁਗੰਧੀ ਲਈ ਚੰਦਨ ਤੇ ਚੋਆ, ਗੁਲਾਬ, ਕੇਵੜੇ ਆਦਿ ਦਾ ਅਰਕ ਕੱਢ ਕੇ ਲਾਉਣਾ ਕਰਦੇ ਹੋ। ਅਨੇਕਾਂ ਰਸਦਾਇਕ ਸਵਾਦਲੇ ਭੋਜਨਾਂ ਨੂੰ ਖਾਂਦੇ ਹੋ ਅਤੇ ਅਨੇਕਾਂ ਵਿਸ਼ੇ ਵਿਕਾਰਾਂ ਨੂੰ ਭੋਗਣਾ ਕਰਦੇ ਹੋ। ਪਰੰਤੂ ਵਿਚਾਰ ਕੇ ਵੇਖ ਲਵੋ, ਮਾਇਆ ਕਾਰਨ ਪੈਦਾ ਹੋਏ ਕਾਮ ਆਦਿਕ ਵਿਕਾਰਾਂ ਦੇ ਸਾਰੇ ਰਸ ਫਿੱਕੇ ਹਨ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ। ਹਾਂ, ਪਾਤਸ਼ਾਹ ਫਰਮਾਉਂਦੇ, ਇੱਕ ਗੋਬਿੰਦ, ਗੋ ਪ੍ਰਿਥਵੀ ਦੀ ਬਿੰਦ ਰੱਖਿਆ ਕਰਨ ਵਾਲੇ ਪਰਮੇਸ਼ਰ waheguru ਜੀ ਦਾ ਨਾਮ ਹੀ ਨੀਕੋ ਭਲਾ ਚੰਗਾ ਭਾਵ ਸੁੰਦਰ ਹੈ। ਇਸ ਗੱਲ ਨੂੰ ਸਾਧ ਸ੍ਰੇਸ਼ਟ ਪੁਰਖ ਭਾਵ ਮਹਾਤਮਾ ਜਨ ਕਹਿੰਦੇ ਆ। ਤਨ ਧਨ ਆਪਨ ਥਾਪਿਓ, ਹਰ ਜਪ ਨਾ ਨਿਮਖ ਜਾਪਿਓ। ਹੇ ਭਾਈ, ਤੁਸੀਂ ਜੀਵਾਂ ਨੇ ਆਪ ਦੇ ਤਨ ਸਰੀਰ ਤੇ ਧਨ ਆਦਿਕ ਨੂੰ ਆਪਣਾ ਥਾਪਿਓ ਸਮਝ ਲਿਆ ਹੈ, ਆਪਣਾ ਮੰਨੀ ਬੈਠੇ ਹੋ ਤੇ ਇੱਕ ਨਿਮਖ ਛਿਨ ਮਾਤਰ ਵੀ ਜਪਣੇ ਯੋਗ ਪਰਮੇਸ਼ਰ ਦੇ ਨਾਮ ਨੂੰ ਕਦੇ ਜਪਿਆ ਨਹੀਂ। ਅਰਥ ਦਰਬ ਦੇਖ ਕਛ ਸੰਗ ਨਾਹੀ ਚੱਲਣਾ। ਇਹ ਜੋ ਅਰਥ ਪਦਾਰਥ ਤੇ ਦਰਬ ਕਹੀਏ ਧਨ ਵੇਖ ਰਹੇ ਹੋ, ਇਹਨਾਂ ਵਿੱਚੋਂ ਕੁਝ ਵੀ ਤੁਹਾਡੇ ਨਾਲ ਪਰਲੋਕ ਨੂੰ ਨਾਲ ਚੱਲਣੇ ਵਾਲਾ ਨਹੀਂ, ਭਾਵ ਨਾਲ ਨਹੀਂ ਜਾਣਾ। ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਪੱਲਾ।
ਰੇ ਤੋਂ ਭਾਵ ਹੇ ਭਾਈ, ਜਿਨ੍ਹਾਂ ਪੁਰਖਾਂ ਦੇ ਪਿੱਛੇ ਭਲਾ ਚੰਗੇ ਭਾਵ ਨਿਸ਼ਕਾਮ ਕਰਮ ਕੀਤੇ ਹੋਏ ਹਨ, ਉਹਨਾਂ ਨੇ ਸਤ ਸੰਗਤ ਦੀ ਓਟ ਟੇਕ ਗ੍ਰਹਿਣ ਗਹੀ ਭਾਵ ਗ੍ਰਹਿਣ ਕਰਕੇ ਸਾਧੂ ਜਨਾਂ ਦਾ ਸ਼ਰਨ ਰੂਪੀ ਪੱਲਾ ਲੜ ਪਕੜਿਆ ਹੈ। ਸੋ ਪੱਲਾ ਸ਼ਬਦ ਅਦਕ ਦੇ ਸਹਿਤ ਬੋਲਣਾ ਹੈ, ਪਲਾ ਨਹੀਂ ਬੋਲਣਾ। ਸੋ ਪੱਲਾ ਕਹਿੰਦੇ ਲੜ ਪਕੜਿਆ, ਉਹਨਾਂ ਨੇ waheguru ਦੇ ਸੰਤ ਜਨਾਂ ਦੇ ਪੱਲੇ ਦੀ ਓਟ ਟੇਕ ਗਹੀ ਪਕੜੀ ਹੈ। ਸ਼ਾਂਤ ਆਤਮਾ ਸਤਿਗੁਰਾਂ ਦੇ ਉਪਦੇਸ਼ ਰੂਪੀ ਪੱਲੇ ਦੀ ਓਟ ਪਕੜੀ ਹੈ। ਤਿਨ ਨਾਹੀ ਰੇ ਜਮ ਸੰਤਾਵੈ ਸਾਧੂ ਕੀ ਸੰਗਨਾ। ਰੇ ਤੋਂ ਭਾਵ ਹੇ ਭਾਈ, ਉਹਨਾਂ ਨੂੰ ਸਾਧੂ ਸ੍ਰੇਸ਼ਟ ਜਨਾਂ ਦੀ ਸੰਗਨਾ ਸੰਗਤ ਦੇ ਪ੍ਰਤਾਪ ਕਰਕੇ ਜਮਾਂ ਦਾ ਦੁੱਖ ਨਹੀਂ ਸੰਤਾਉਂਦਾ। ਜੋ ਸਾਧੂਆਂ ਦੀ ਸੰਗਨਾ ਸੰਗਤ ਦੇ ਸੰਗੀ ਹਨ, ਉਹਨਾਂ ਨੂੰ ਜਮ ਨਹੀਂ ਸਤਾਉਂਦੇ। ਪਾਇਓ ਰੇ ਪਰਮ ਨਿਧਾਨ ਮਿਟਿਓ ਹੈ ਅਭਿਮਾਨ। ਰੇ ਤੋਂ ਭਾਵ ਹੇ ਭਾਈ, ਉਹਨਾਂ ਨੇ ਬ੍ਰਹਮ ਆਨੰਦ ਦਾ ਪਰਮ ਵੱਡਾ ਨਿਧਾਨ ਖਜ਼ਾਨਾ ਪਾ ਲਿਆ ਹੈ ਤੇ ਅੰਦਰੋਂ ਦੇਹ ਦਾ ਅਭਿਮਾਨ ਹੰਕਾਰ ਵੀ ਮੇਟ ਲਿਆ ਹੈ। ਏਕੈ ਨਿਰੰਕਾਰ ਨਾਨਕ ਮਨ ਲੱਗਣਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਏਕੈ ਭਾਵ ਇੱਕ ਨਿਰੰਕਾਰ ਪਰਮੇਸ਼ਰ ਦੇ ਨਾਮ ਦਾ ਹੀ ਉਹਨਾਂ ਦੇ ਮਨ ਹਿਰਦੇ ਵਿੱਚ ਪ੍ਰੇਮ ਲਗ ਆਇਆ ਹੈ। ਧਨਾਸਰੀ ਮਹੱਲਾ ਪੰਜਵਾ ਘਰ ਸਤਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਸਾਹਿਬ ਜੀ ਸਥੂਣਾ ਨਿਖਨਨ ਨਿਆਏ ਅਨੁਸਾਰ ਬਾਰ-ਬਾਰ ਨਿਸ਼ਚਾ ਕਰਾਉਣ ਲਈ ਤੇ ਮਨ ਵਿੱਚ ਵਸਾਉਣ ਵਾਸਤੇ ਪਹਿਲਾਂ ਮੰਗਲ ਕਰਦਿਆਂ ਪਿਆਰੇ ਗੁਰਸਿੱਖਾਂ ਨੂੰ ਉਪਦੇਸ਼ ਬਖਸ਼ਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪਾਇਆ ਜਾਂਦਾ ਹੈ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਹੇ ਪਿਆਰੇ ਪਿਆਰਿਆ, ਇੱਕ ਹਰ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰ, ਇੱਕ ਹਰੀ ਨਾਮ ਦਾ ਸਿਮਰਨ ਕਰ, ਇੱਕ ਹਰੀ ਨਾਮ ਦਾ ਸਿਮਰਨ ਕਰ। ਇਹ ਨਿਸ਼ਚਾ ਕਰਾਉਂਦੇ ਸਤਿਗੁਰੂ ਤਿੰਨ ਵਾਰੀ ਕਹਿ ਰਹੇ ਆ, ਹੇ ਪਿਆਰੇ, ਜਿਸ ਸਿਮਰ ਸਿਮਰਨੇ ਜੋਗ ਪਰਮੇਸ਼ਰ ਦਾ ਸਿਮਰਨ ਕਰਕੇ ਏਕ ਏਕ ਇੱਕੋ ਇੱਕ ਹੀ ਰੂਪ ਹੋ ਜਾਈਦਾ, ਉਸ ਏਕ ਅਦਵੈਤ ਰੂਪ ਪਰਮੇਸ਼ਰ ਦਾ ਮਨ ਬਾਣੀ ਸਰੀਰ ਕਰਕੇ ਸਿਮਰਨ ਕਰ। ਕਲ ਕਲੇਸ਼ ਲੋਭ ਮੋਹ ਮਹਾ ਭੌਜਲ ਤਾਰੇ ਰਹਾਉ। ਹੇ ਪਿਆਰੇ, ਜਿਨ੍ਹਾਂ ਜਿਨ੍ਹਾਂ ਨੇ waheguru ਦਾ ਸਿਮਰਨ ਕੀਤਾ ਹੈ, ਉਹਨਾਂ ਦੀਆਂ ਕਲ ਕਲਪਨਾ, ਕਲ ਝਗੜੇ, ਪੰਜ ਪ੍ਰਕਾਰ ਦੇ ਕਲੇਸ਼, ਪਦਾਰਥਾਂ ਦੇ ਜੋੜਨ ਦਾ ਲੋਭ ਲਾਲਚ ਤੇ ਸਰੀਰਾਂ ਦਾ ਮੋਹ ਸਨੇਹ ਆਦਿ ਸਭ ਨਿਵਰਤ ਹੋ ਗਏ ਅਤੇ ਉਹਨਾਂ ਨੂੰ ਮਹਾ ਬੜੇ ਭਾਰੇ ਭੌਜਲ ਸੰਸਾਰ ਸਮੁੰਦਰ ਤੋਂ ਤਾਰੇ ਪਾਰ ਲੰਘਾ ਦਿੱਤਾ ਹੈ, ਭਾਵ ਮੁਕਤੀ ਰੂਪ ਕਿਨਾਰੇ ਤੇ ਪਾਰ ਲੰਘਾ ਦਿੱਤਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ।
ਸਾਸ ਸਾਸ ਨਿਮਖ ਨਿਮਖ ਦਿਨਸ ਰੈਨ ਚਿਤਾਰੇ। ਹੇ ਪਿਆਰੇ, ਜੋ ਸਵਾਸ ਸਵਾਸ ਆਸਰਾ ਰੂਪ ਪਰਮੇਸ਼ਰ waheguru ਹੈ, ਉਸ ਦੇ ਨਾਮ ਨੂੰ ਨਿਮਖ ਨਿਮਖ ਖਿਨ ਖਿਨ ਕਾਲ ਦੇ ਵਿੱਚ ਦਿਨ ਰਾਤ ਚਿਤਾਰੇ ਚੇਤੇ ਕਰਿਆ ਕਰ। ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਸਾਧ ਸੰਗ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਨਿਸੰਗ ਸ਼ੰਕਿਆਂ ਤੋਂ ਰਹਿਤ ਹੋ ਕੇ, ਨਿਸੰਗ ਭਾਵ ਸੰਗਿਆ ਨਹੀਂ ਕਰਨੀ ਵੀ ਮੈਨੂੰ ਸੰਗ ਆਉਂਦੀ ਨਾਮ ਜਪਦਿਆਂ, ਕਹਿੰਦੇ ਇਹਨਾਂ ਤੋਂ ਰਹਿਤ ਹੋ ਕੇ ਪਰਮੇਸ਼ਰ ਦੇ ਨਾਮ ਦਾ ਜਾਪ ਕਰਿਆ ਕਰ ਅਤੇ ਮਨ ਹਿਰਦੇ ਵਿੱਚ ਭਾਉ ਭਗਤੀ ਦਾ ਨਿਧਾਨ ਖਜ਼ਾਨਾ ਧਾਰਨ ਕਰ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਪਰਮੇਸ਼ਰ ਦੇ ਚਰਨਾਂ ਕਮਲਾਂ ਤੇ ਨਿਮਰਤਾ ਸਹਿਤ ਨਮਸਕਾਰ ਬੰਦਨਾ ਕਰਦਾ ਰਿਹਾ ਕਰ ਅਤੇ ਸਤਸੰਗਤ ਨਾਲ ਮਿਲ ਕੇ ਗੋਬਿੰਦ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਵੀ ਕਰਿਆ ਕਰ। ਸਾਧ ਜਨਾ ਕੀ ਰੇਨ ਨਾਨਕ ਮੰਗਲ ਸੂਖ ਸਧਾਰੇ। ਪਾਤਸ਼ਾਹ ਫਰਮਾਉਂਦੇ ਹਨ, ਸਤਿਗੁਰੂ ਜੀ ਕਥਨ ਕਰਦੇ ਹੈ, ਪਿਆਰੇ ਸ੍ਰੇਸ਼ਟ ਜਨਾਂ ਪੁਰਖਾਂ ਦੀ ਚਰਨ ਰੇਨ ਧੂੜ ਬਣਨਾ ਕਰ, ਜਿਸ ਕਰਕੇ ਮੰਗਲ ਆਨੰਦ ਸਰੂਪ ਦੀ ਪ੍ਰਾਪਤੀ ਲੋਕ ਪਰਲੋਕ ਦੇ ਸੁੱਖ ਤੇ ਆਪਣੇ ਜੀਵਨ ਨੂੰ ਸੁਧਾਰ ਲਵੇਂਗਾ। ਸੁਧਾਰੇ ਸਹਿਤ ਧਾਰੇ ਆਸਰੇ ਦੇ ਹੋ ਜਾਵੇਗਾ। ਧਨਾਸਰੀ ਮਹੱਲਾ ਪੰਜਵਾ ਘਰ ਅੱਠਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗਣੀ ਵਿੱਚ ਮਹੱਲਾ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਘਰ ਅੱਠਵੇਂ ਸੁਰਤਾਲ ਵਿੱਚ ਦੁਪਦੇ ਦੋ ਪਦਿਆਂ ਵਾਲੇ ਭਾਵ ਦੋ ਦੋ ਪੌੜੀਆਂ ਵਾਲੇ ਪਹਿਲਾਂ ਮੰਗਲ ਕਰਦਿਆਂ ਸ਼ਬਦ ਉਚਾਰਨ ਕਰਦੇ ਆ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾਸ ਸਾਸ ਸੰਭਾਲੇ। ਹੇ ਭਾਈ, ਜੋ ਸਿਮਰਨੇ ਯੋਗ ਪਰਮੇਸ਼ਰ ਦਾ ਸਿਮਰਨ ਹੈ, ਉਸ ਦੇ ਨਾਮ ਦਾ ਸਿਮਰਨ ਕਰਕੇ ਸੁੱਖਾਂ ਨੂੰ ਪਾਉਣਾ ਕਰੋ, ਸੁਖ ਸਰੂਪ ਨੂੰ ਪਾ ਲਵੋਗੇ। ਇਸ ਕਰਕੇ ਹਰ ਵਕਤ ਹੀ ਸਵਾਸ ਦੇ ਅੰਦਰ ਜਾਂਦਿਆਂ ਤੇ ਸਵਾਸ ਦੇ ਬਾਹਰ ਆਉਂਦਿਆਂ ਸਵਾਸ ਸਵਾਸ ਉਸ ਦੇ ਨਾਮ ਨੂੰ ਸੰਭਾਲਣਾ ਕਰੋ, ਯਾਦ ਕਰੋ। ਪ੍ਰਭੂ ਦੇ ਨਾਮ ਨੂੰ ਸਿਮਰਨ ਦੀ ਆਗਿਆ ਹੈ। ਸਿਮਰਨ ਸਿਮਰ ਤੋਂ ਭਾਵ ਹੈ ਵਾਰ-ਵਾਰ ਨਾਮ ਦਾ ਅਭਿਆਸ ਦੱਸਿਆ, ਆਤਮਿਕ ਸੁੱਖ ਦੀ ਪ੍ਰਾਪਤੀ ਦਾ ਫਲ ਕਥਨ ਕੀਤਾ ਹੈ। ਇਸੇ ਕਰਕੇ ਸਵਾਸ ਸਵਾਸ ਨਾਮ ਸੰਭਾਲਣ ਨੂੰ ਕਿਹਾ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਇਹ waheguru ਦਾ ਨਾਮ ਇਸ ਲੋਕ ਵਿੱਚ ਵੀ ਸਹਾਇਤਾ ਕਰਨ ਵਾਲਾ ਤੇ ਪਰਲੋਕ ਵਿੱਚ ਵੀ ਸੰਗੀ ਸਹਾਈ ਸਹਾਇਤਾ ਕਰਨ ਵਾਲਾ। ਜਿੱਥੇ ਕਿੱਥੇ ਵੀ ਲੋਕ ਪਰਲੋਕ ਵਿੱਚ ਲੋੜ ਪਵੇ, ਉੱਥੇ ਹੀ ਪਰਮੇਸ਼ਰ ਦਾ ਨਾਮ ਮੇਰੀ ਰੱਖਿਆ ਕਰਨ ਵਾਲਾ ਹੈ।
ਗੁਰ ਕਾ ਬਚਨ ਬਸੈ ਜੀਅ ਨਾਲੇ। ਹੇ ਭਾਈ, ਗੁਰਾਂ ਸਤਿਗੁਰਾਂ ਦਾ ਬਚਨ ਉਪਦੇਸ਼ ਜਿਸ ਜੀਵ ਦੇ ਹਿਰਦੇ ਵਿੱਚ ਨਾਲ ਵਸ ਜਾਵੇ, ਗੁਰਾਂ ਦਾ ਉਪਦੇਸ਼ ਹਿਰਦੇ ਵਿੱਚ ਵਸਣ ਨਾਲ ਜੀਵ ਨੂੰ ਲਾਭ ਪ੍ਰਾਪਤ ਹੁੰਦੇ ਹਨ। ਫਿਰ ਪ੍ਰਸ਼ਨ ਸੀ ਕੀ ਕੀ ਲਾਭ ਪ੍ਰਾਪਤ ਹੁੰਦੇ, ਗੁਰ ਉੱਤਰ ਦਿੰਦੇ ਆ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨ ਸਾਕੈ ਜਾਲੇ ਰਹਾਉ। ਪਾਤਸ਼ਾਹ ਫਰਮਾਉਂਦੇ, ਉਹ ਜੀਵ ਪ੍ਰਤੱਖ ਜਲ ਪਾਣੀ ਵਿੱਚ ਵੀ ਨਹੀਂ ਡੁੱਬਦਾ, ਉਸ ਕੋਲੋਂ ਤਸਕਰ ਚੋਰ ਵੀ ਧਨ ਚੁਰਾ ਕੇ ਪ੍ਰਾਪਤ ਨਹੀਂ ਕਰ ਸਕਦੇ, ਭਾਵ ਚੋਰ ਧਨ ਨਹੀਂ ਲੈ ਕੇ ਜਾ ਸਕਦੇ ਉਹਦੇ ਕੋਲੋਂ, ਤੇ ਅੱਗ ਭਾਹੇ ਅੱਗ ਵੀ ਸਾੜ ਨਹੀਂ ਸਕਦੀ। ਉਹ ਜੀਵ ਪਦਾਰਥਾਂ ਰੂਪੀ ਪਾਣੀ ਵਿੱਚ ਨਹੀਂ ਡੁੱਬਦਾ, ਕਾਮ ਕ੍ਰੋਧ ਆਦਿਕ ਚੋਰ ਨਾਮ ਰੂਪੀ ਧਨ ਨੂੰ ਚੁਰਾ ਨਹੀਂ ਲੈਂਦੇ, ਭਾਵ ਖੋਹ ਨਹੀਂ ਸਕਦੇ, ਤੇ ਕਾਲ ਰੂਪੀ ਤ੍ਰਿਸ਼ਨਾ ਰੂਪੀ ਅਗਨੀ ਵੀ ਸਾੜ ਨਹੀਂ ਸਕਦੀ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਨਿਰਧਨ ਕਉ ਧਨ ਅੰਧਲੇ ਕਉ ਟਿਕ, ਮਾਤ ਦੂਧ ਜੈਸੇ ਬਾਲੇ। ਜਿਵੇਂ ਨਿਰਧਨ ਧਨ ਤੋਂ ਹੀਣੇ ਭਾਵ ਕੰਗਾਲ ਪੁਰਖ ਨੂੰ ਧਨ ਪਿਆਰਾ ਹੁੰਦਾ, ਅੰਧਲੇ ਅੰਨੇ ਪੁਰਖ ਨੂੰ ਸੋਟੀ ਦੀ ਟਿਕ ਓਟ ਪਿਆਰੀ ਹੁੰਦੀ ਹੈ। ਜਿਵੇਂ ਛੋਟੇ ਬਾਲਕ ਨੂੰ ਮਾਂ ਦੇ ਚਸ਼ਮੇ ਦਾ ਦੁੱਧ ਪਿਆਰਾ ਹੁੰਦਾ, ਮਾਤਾ ਦੇ ਦੁੱਧ ਨਾਲ ਬੱਚੇ ਦੀ ਪਾਲਣਾ ਹੁੰਦੀ, ਇਸੇ ਪ੍ਰਕਾਰ ਸਾਨੂੰ ਪਰਮੇਸ਼ਰ ਦਾ ਅੰਮ੍ਰਿਤ ਨਾਮ ਪਿਆਰਾ ਲੱਗਦਾ ਹੈ। ਇਸੇ ਪ੍ਰਕਾਰ ਸਾਨੂੰ ਨਿਰਧਨ ਨਾਮ ਰੂਪੀ ਧਨ ਤੋਂ ਹੀਣਿਆਂ ਨੂੰ ਆਪ ਜੀ ਦਾ ਨਾਮ ਰੂਪੀ ਧਨ ਪਿਆਰਾ ਹੈ। ਵੈਰਾਗ ਵਿਵੇਕ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਹੀਣਿਆਂ ਭਾਵ ਅੰਨਿਆਂ ਨੂੰ ਆਪ ਜੀ ਦੇ ਨਾਮ ਦੀ ਟੇਕ ਹੈ। ਅਤੇ ਭਾਵ ਜਿੱਥੇ ਹੇ ਬ੍ਰਹਮ ਤੂੰ ਅਵਿਰਤ ਰੂਪ ਹੈ, ਉੱਥੇ ਬਿਰਤੀ ਦਾ ਗਿਆਨ ਨਹੀਂ ਚੱਲ ਸਕਦਾ, ਉੱਥੇ ਤਾਂ ਆਪ ਜੀ ਦੇ ਨਾਮ ਦੇ ਆਸਰੇ ਚੱਲੀਦਾ। ਅਤੇ ਸਾਨੂੰ ਜਗਿਆਸੂ ਰੂਪ ਬਾਲਕਾਂ ਨੂੰ ਹੇ ਮਾਤਾ ਰੂਪ ਪਰਮੇਸ਼ਰ ਜੀ, ਤੂੰ ਆਪ ਹੀ ਗੁਰ ਉਪਦੇਸ਼ ਰੂਪੀ ਨਾਮ ਰੂਪੀ ਚਸ਼ਮੇ ਦੇ ਦੁੱਧ ਦੇ ਆਸਰੇ ਪਾਲਣ ਵਾਲਾ ਹੈ। ਸਾਗਰ ਮਹਿ ਬੋਹਿਥ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਸ ਉੱਤੇ ਕਿਰਪਾਲੇ ਦਿਆਲੂ ਪਰਮੇਸ਼ਰ ਨੇ ਕਿਰਪਾ ਦਇਆ ਦ੍ਰਿਸ਼ਟੀ ਕੀਤੀ ਹੈ, ਉਸਨੇ ਸੰਸਾਰ ਸਾਗਰ ਸਮੁੰਦਰ ਵਿੱਚ ਵਿਸ਼ੇ ਰੂਪ ਪਾਣੀ ਅੰਦਰ ਡੁੱਬਦੇ ਜਾਂਦੇ ਨੇ, ਮੁਕਤੀ ਰੂਪ ਕਿਨਾਰੇ ਤੇ ਪਾਰ ਲੰਘਣ ਵਾਸਤੇ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਰੂਪੀ ਬੋਹਿਤ ਜਹਾਜ਼ ਨੂੰ ਪਾਇਆ ਹੈ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।